ਟੇਪ ਕਿੱਥੇ?
ਪੈਸੇ ਪਾ ਦੇ, ਜੁਰਮਾਨਾ।
ਕੱਲ੍ਹ ਨੂੰ ਤਾਰ ਖੋਲ੍ਹ ਕੇ ਲੈ ਜਾਣੀ ਆ। ਇਹਦੇ ਤਾਰਾਂ ਫਿਰ।
ਭਾਜੀ, ਨਾਲ ਹੋ ਜਾਓ। ਹਾਂਜੀ ਸਰ, ਤੁਸੀਂ ਅੱਜ ਇੱਥੇ ਮੋਟਰਾਂ ਤੇ ਖੜੇ ਹੋ, ਕੀ ਕਾਰਨ ਹੈ ਜੀ ਮੋਟਰਾਂ ਦੇ?
ਕਾਰਨ ਇਹ ਹੈ ਜੀ, ਅਮਲੀਆਂ ਨੇ ਫੇਰ ਤਾਰਾਂ ਵੱਢ ਲਈਆਂ ਮੋਟਰਾਂ ਦੀਆਂ, ਜਿਹੜੀਆਂ ਸਾਡੀਆਂ ਆਪਣੇ ਹੈਗੀਆਂ ਕਨੈਕਸ਼ਨ ਦੀਆਂ ਬੋਰ ਨੂੰ।
ਜੀ।
ਇਹ ਅੱਜ ਫੇਰ ਮਤਲਬ ਕਿ ਕਾਫੀ ਦਿਨਾਂ ਤੋਂ ਪਹਿਲਾਂ ਵੱਢਦੇ ਆ ਰਹੇ ਆ, ਅੱਜ ਫੇਰ ਦੋ ਤਿੰਨ ਮੋਟਰਾਂ ਦੀਆਂ ਵੱਢ ਲਈਆਂ। ਹੁਣ ਆ ਜਿਹੜੀ ਮੋਟਰ ਤੇ ਖੜੇ, ਇੱਥੇ ਵੀ ਵੱਢੀ ਹੋਈ ਆ ਤਾਰ।
ਤੇ ਅੱਜ ਕਿੰਨੀਆਂ ਮੋਟਰਾਂ ਦੀਆਂ ਵੱਢ ਹੋਈਆਂ ਜੀ?
ਮੇਰੇ ਹਜੇ ਤੱਕ ਤਾਂ ਦੋ ਤਿੰਨਾਂ ਦਾ ਪਤਾ ਲੱਗਾ, ਬਾਕੀ ਹਜੇ ਦੇਖਦੇ ਆ, ਹਜੇ ਜ਼ਿਮੀਦਾਰ ਹੁਣ ਖੇਤਾਂ ਨੂੰ ਆਉਣ ਲੱਗੇ ਆ।
ਅੱਛਾ ਜੀ।
ਹੋਰ ਘੰਟੇ ਕੁ ਤੱਕ ਪਤਾ ਲੱਗ ਜਾਣਾ ਕਿੰਨੀਆਂ ਕੁ ਮੋਟਰਾਂ ਦੀਆਂ ਵੱਢ ਹੋਈਆਂ ਆ।
ਜੀ, ਤੇ ਕਿੰਨੇ ਕੁ ਦਾ ਨੁਕਸਾਨ ਹੋਇਆ ਗਿਆ ਹੈ?
ਨੁਕਸਾਨ ਤਾਂ ਨੁਕਸਾਨ ਹੀ ਹੈ ਜੀ, ਹੈ ਤਾਂ ਜੇ ਦੇਖਿਆ ਜਾਵੇ ਤਾਂ ਤਾਰ ਤੱਕ ਦਾ ਤਾਂ ਐਡਾ ਕੋਈ ਨੁਕਸਾਨ ਨਹੀਂ, ਪਰ ਜਿਹੜਾ ਹੁਣ ਉਹਨੂੰ ਖੱਜਲ ਖੁਆਰੀ ਹੋਣੀ, ਪਾਣੀ ਨਹੀਂ ਲੱਗਣਾ, ਬੱਤੀ, ਉਹਨੂੰ ਆਪਣੇ ਰਿਪੇਅਰ ਕਰਨ ਦੇ ਵਿੱਚ ਅੱਧੀ ਦਿਹਾੜੀ ਲੱਗ ਜਾਣੀ ਹੈ।
ਜੀ।
ਤੁਸੀਂ ਆਪ ਹਿਸਾਬ ਲਾ ਲਓ ਕਿੰਨਾ ਨੁਕਸਾਨ ਹੈ।
ਤੇ ਕਿੱਦਾਂ ਇਹਦੇ ਬਾਰੇ ਤੁਸੀਂ ਪੁਲਿਸ ਨੂੰ ਦੱਸਿਆ ਜੀ?
ਪੁਲਿਸ ਨੂੰ ਕਾਲ ਕਰ ਦਿੱਤੀ ਹੈ ਜੀ, ਉਹ ਕਹਿੰਦੇ ਮੌਕਾ ਆ ਕੇ ਦੇਖਦੇ ਆ।
ਤਾਂ ਕਿੱਦਾਂ ਤੁਹਾਨੂੰ ਕੋਈ ਸ਼ੱਕ ਕਿਸੇ ਤੇ, ਇੱਥੇ ਕੋਈ ਘੁੰਮਦਾ ਘੁੰਮਦਾ?
ਸ਼ੱਕ ਹੁਣ ਕੀ ਕਰੀਏ ਜੀ, ਇਹ ਰੋਡ ਚੱਲਦਾ ਆ, ਇਹ ਨਵਾਂ ਲਿੰਕ ਰੋਡ ਜਿੱਦਾਂ ਇਹ ਸੜਕ ਪਈ ਆ ਆਪਣੇ ਨਰੂੜ ਤੋਂ ਭੁੰਗਰਨੀ ਦੀ।
ਜੀ।
ਫੈਕਟਰੀਆਂ ਵਾਲੇ ਵੀ ਜਾਂਦੇ ਆ ਇੱਥੋਂ ਤੇ ਕਾਫੀ ਲੋਕ ਇੱਥੋਂ ਆਵਾਜਾਈ ਆ, ਹੁਣ ਕਿਹਦੇ ਤੇ ਅਸੀਂ ਸ਼ੱਕ ਕਰ ਸਕਦੇ ਹਾਂ?
ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਤਾਂ ਪ੍ਰਸ਼ਾਸਨ ਤੋਂ ਇਹੀ ਕਰਦੇ ਆ ਕਿ ਜੀ ਜਿਹੜੇ ਅਮਲੀ ਆ ਜਾਂ ਜੋ ਵੀ ਇਦਾਂ ਦੀਆਂ ਵਾਰਦਾਤਾਂ ਹੋ ਰਹੀਆਂ, ਇਹਨਾਂ ਤੇ ਠੱਲ ਪਾਈ ਜਾਵੇ, ਤਾਂ ਦੂਜਾ ਚੌਂਕੀ ਨੂੰ ਮੁਲਾਜ਼ਮ ਦਿੱਤੇ ਜਾਣ, ਦੋ ਮੁਲਾਜ਼ਮਾਂ ਨਾਲ ਤਾਂ ਚੌਂਕੀ ਚੱਲਣੀ।
ਜੀ। ਹੁਣ ਕਿੰਨੇ ਚੌਂਕੀ ਦੇ ਵਿੱਚ ਕਿੰਨੇ ਤੌਰ ਤੇ ਦੋ ਮੁਲਾਜ਼ਮ ਹੈ ਜੀ?
ਜਿੰਨੇ ਸਾਨੂੰ ਨੌਲੇਜ 'ਚ ਆ, ਉਹ ਤਾਂ ਤਿੰਨ ਜਾਂ ਚਾਰ ਮੁਲਾਜ਼ਮ ਆ, ਨੌ ਪਿੰਡ ਆ, ਤਿੰਨ ਜਾਂ ਚਾਰ ਮੁਲਾਜ਼ਮ ਆ। ਤੁਸੀਂ ਆਪ ਹਿਸਾਬ ਲਾਓ ਕਿ ਕੀ ਪ੍ਰਸ਼ਾਸਨ ਕਰੂਗਾ।
ਕੀ ਪਿੰਡਾਂ ਦੇ ਵਿੱਚ ਕੋਈ ਪੁਲਿਸ ਗਸ਼ਤ ਕਰਦੀ ਹੈ ਕਿ ਨਹੀਂ ਜੀ?
ਮੇਰੇ ਹਿਸਾਬ ਨਾਲ ਤਾਂ ਨਹੀਂ ਹੁੰਦੀ। ਇਹਨਾਂ ਨੂੰ ਤਾਂ ਕਚਹਿਰੀਆਂ ਤੋਂ ਟਾਈਮ ਨਹੀਂ ਮਿਲਦਾ, ਸਵੇਰੇ ਤਰੀਕਾਂ ਭੁਗਤਣ ਚੱਲ ਜਾਂਦੇ, ਸ਼ਾਮ ਨੂੰ ਵਾਪਸ ਆਉਂਦੇ ਆ।
ਟੇਪ ਕਿੱਥੇ?
ਪੈਸੇ ਪਾ ਦੇ, ਜੁਰਮਾਨਾ।
ਕੱਲ੍ਹ ਨੂੰ ਤਾਰ ਖੋਲ੍ਹ ਕੇ ਲੈ ਜਾਣੀ ਆ। ਇਹਦੇ ਤਾਰਾਂ ਫਿਰ।
ਭਾਜੀ, ਨਾਲ ਹੋ ਜਾਓ। ਹਾਂਜੀ ਸਰ, ਤੁਸੀਂ ਅੱਜ ਇੱਥੇ ਮੋਟਰਾਂ ਤੇ ਖੜੇ ਹੋ, ਕੀ ਕਾਰਨ ਹੈ ਜੀ ਮੋਟਰਾਂ ਦੇ?
ਕਾਰਨ ਇਹ ਹੈ ਜੀ, ਅਮਲੀਆਂ ਨੇ ਫੇਰ ਤਾਰਾਂ ਵੱਢ ਲਈਆਂ ਮੋਟਰਾਂ ਦੀਆਂ, ਜਿਹੜੀਆਂ ਸਾਡੀਆਂ ਆਪਣੇ ਹੈਗੀਆਂ ਕਨੈਕਸ਼ਨ ਦੀਆਂ ਬੋਰ ਨੂੰ।
ਜੀ।
ਇਹ ਅੱਜ ਫੇਰ ਮਤਲਬ ਕਿ ਕਾਫੀ ਦਿਨਾਂ ਤੋਂ ਪਹਿਲਾਂ ਵੱਢਦੇ ਆ ਰਹੇ ਆ, ਅੱਜ ਫੇਰ ਦੋ ਤਿੰਨ ਮੋਟਰਾਂ ਦੀਆਂ ਵੱਢ ਲਈਆਂ। ਹੁਣ ਆ ਜਿਹੜੀ ਮੋਟਰ ਤੇ ਖੜੇ, ਇੱਥੇ ਵੀ ਵੱਢੀ ਹੋਈ ਆ ਤਾਰ।
ਤੇ ਅੱਜ ਕਿੰਨੀਆਂ ਮੋਟਰਾਂ ਦੀਆਂ ਵੱਢ ਹੋਈਆਂ ਜੀ?
ਮੇਰੇ ਹਜੇ ਤੱਕ ਤਾਂ ਦੋ ਤਿੰਨਾਂ ਦਾ ਪਤਾ ਲੱਗਾ, ਬਾਕੀ ਹਜੇ ਦੇਖਦੇ ਆ, ਹਜੇ ਜ਼ਿਮੀਦਾਰ ਹੁਣ ਖੇਤਾਂ ਨੂੰ ਆਉਣ ਲੱਗੇ ਆ।
ਅੱਛਾ ਜੀ।
ਹੋਰ ਘੰਟੇ ਕੁ ਤੱਕ ਪਤਾ ਲੱਗ ਜਾਣਾ ਕਿੰਨੀਆਂ ਕੁ ਮੋਟਰਾਂ ਦੀਆਂ ਵੱਢ ਹੋਈਆਂ ਆ।
ਜੀ, ਤੇ ਕਿੰਨੇ ਕੁ ਦਾ ਨੁਕਸਾਨ ਹੋਇਆ ਗਿਆ ਹੈ?
ਨੁਕਸਾਨ ਤਾਂ ਨੁਕਸਾਨ ਹੀ ਹੈ ਜੀ, ਹੈ ਤਾਂ ਜੇ ਦੇਖਿਆ ਜਾਵੇ ਤਾਂ ਤਾਰ ਤੱਕ ਦਾ ਤਾਂ ਐਡਾ ਕੋਈ ਨੁਕਸਾਨ ਨਹੀਂ, ਪਰ ਜਿਹੜਾ ਹੁਣ ਉਹਨੂੰ ਖੱਜਲ ਖੁਆਰੀ ਹੋਣੀ, ਪਾਣੀ ਨਹੀਂ ਲੱਗਣਾ, ਬੱਤੀ, ਉਹਨੂੰ ਆਪਣੇ ਰਿਪੇਅਰ ਕਰਨ ਦੇ ਵਿੱਚ ਅੱਧੀ ਦਿਹਾੜੀ ਲੱਗ ਜਾਣੀ ਹੈ।
ਜੀ।
ਤੁਸੀਂ ਆਪ ਹਿਸਾਬ ਲਾ ਲਓ ਕਿੰਨਾ ਨੁਕਸਾਨ ਹੈ।
ਤੇ ਕਿੱਦਾਂ ਇਹਦੇ ਬਾਰੇ ਤੁਸੀਂ ਪੁਲਿਸ ਨੂੰ ਦੱਸਿਆ ਜੀ?
ਪੁਲਿਸ ਨੂੰ ਕਾਲ ਕਰ ਦਿੱਤੀ ਹੈ ਜੀ, ਉਹ ਕਹਿੰਦੇ ਮੌਕਾ ਆ ਕੇ ਦੇਖਦੇ ਆ।
ਤਾਂ ਕਿੱਦਾਂ ਤੁਹਾਨੂੰ ਕੋਈ ਸ਼ੱਕ ਕਿਸੇ ਤੇ, ਇੱਥੇ ਕੋਈ ਘੁੰਮਦਾ ਘੁੰਮਦਾ?
ਸ਼ੱਕ ਹੁਣ ਕੀ ਕਰੀਏ ਜੀ, ਇਹ ਰੋਡ ਚੱਲਦਾ ਆ, ਇਹ ਨਵਾਂ ਲਿੰਕ ਰੋਡ ਜਿੱਦਾਂ ਇਹ ਸੜਕ ਪਈ ਆ ਆਪਣੇ ਨਰੂੜ ਤੋਂ ਭੁੰਗਰਨੀ ਦੀ।
ਜੀ।
ਫੈਕਟਰੀਆਂ ਵਾਲੇ ਵੀ ਜਾਂਦੇ ਆ ਇੱਥੋਂ ਤੇ ਕਾਫੀ ਲੋਕ ਇੱਥੋਂ ਆਵਾਜਾਈ ਆ, ਹੁਣ ਕਿਹਦੇ ਤੇ ਅਸੀਂ ਸ਼ੱਕ ਕਰ ਸਕਦੇ ਹਾਂ?
ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਤਾਂ ਪ੍ਰਸ਼ਾਸਨ ਤੋਂ ਇਹੀ ਕਰਦੇ ਆ ਕਿ ਜੀ ਜਿਹੜੇ ਅਮਲੀ ਆ ਜਾਂ ਜੋ ਵੀ ਇਦਾਂ ਦੀਆਂ ਵਾਰਦਾਤਾਂ ਹੋ ਰਹੀਆਂ, ਇਹਨਾਂ ਤੇ ਠੱਲ ਪਾਈ ਜਾਵੇ, ਤਾਂ ਦੂਜਾ ਚੌਂਕੀ ਨੂੰ ਮੁਲਾਜ਼ਮ ਦਿੱਤੇ ਜਾਣ, ਦੋ ਮੁਲਾਜ਼ਮਾਂ ਨਾਲ ਤਾਂ ਚੌਂਕੀ ਚੱਲਣੀ।
ਜੀ।
ਹੁਣ ਕਿੰਨੇ ਚੌਂਕੀ ਦੇ ਵਿੱਚ ਕਿੰਨੇ ਦੋ ਮੁਲਾਜ਼ਮ ਹੈ ਜੀ?
ਜਿੰਨੇ ਸਾਨੂੰ ਨੌਲੇਜ 'ਚ ਆ ਉਹ ਤਾਂ ਤਿੰਨ ਜਾਂ ਚਾਰ ਮੁਲਾਜ਼ਮ ਆ ਜੀ, ਨੌ ਪਿੰਡ ਆ, ਤਿੰਨ ਜਾਂ ਚਾਰ ਮੁਲਾਜ਼ਮ ਆ। ਤੁਸੀਂ ਆਪ ਹਿਸਾਬ ਲਾਓ ਕਿ ਕੀ ਪ੍ਰਸ਼ਾਸਨ ਕਰੂਗਾ।
ਕਿ ਪਿੰਡਾਂ ਦੇ ਵਿੱਚ ਕੋਈ ਪੁਲਿਸ ਗਸ਼ਤ ਕਰਦੀ ਹੈ ਕਿ ਨਹੀਂ ਜੀ?
ਮੇਰੇ ਹਿਸਾਬ ਨਾਲ ਤਾਂ ਨਹੀਂ ਹੁੰਦੀ। ਇਹਨਾਂ ਨੂੰ ਤਾਂ ਕਚਹਿਰੀਆਂ ਤੋਂ ਟਾਈਮ ਨਹੀਂ ਮਿਲਦਾ, ਸਵੇਰੇ ਤਰੀਕਾਂ ਭੁਗਤਣ ਚੱਲ ਜਾਂਦੇ, ਸ਼ਾਮ ਨੂੰ ਵਾਪਸ ਆਉਂਦੇ ਆ।